ਪੰਜਾਬ ਵਿੱਚ ਚਾਰ ਸੀਟਾਂ ਉੱਪਰ ਜਿਮਨੀ ਚੋਣ ਹੋ ਰਹੀ ਹੈ। ਹਲਕਾ ਬਰਨਾਲਾ ਤੋਂ ਗੋਬਿੰਦ ਸਿੰਘ ਸੰਧੂ ਚੋਣ ਲੜ ਰਹੇ ਨੇ, ਨੌਜਵਾਨ ਆਗੂ ਨੇ, ਸਰਦਾਰ ਸਿਮਰਜੀਤ ਸਿੰਘ ਮਾਨ ਸਾਹਿਬ ਜੀ ਦੇ ਦੋਤੇ ਨੇਗੇ। ਪ੍ਰਵਾਸ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਕਿਸਾਨੀ ਅੱਜ ਮੰਡੀਆਂ 'ਚ ਰੁਲੀ ਜਾਂਦੀ ਹੈ। ਜਿਹੜੇ ਲੀਡਰ ਨੇਗੇ, ਤੁਹਾਨੂੰ ਪਤਾ ਹੀ ਆ ਕਿ ਸਾਰੇ ਲੀਡਰ ਕਿਸ ਤਰ੍ਹਾਂ ਦੇ ਨੇਗੇ ਬਾਈ। ਗੋਬਿੰਦ ਸਿੰਘ ਦਾ ਚੋਣ ਨਿਸ਼ਾਨ ਆ ਬਾਲਟੀ, ਕਿ ਇਹਨਾਂ ਜਿਹੜੇ ਦਿੱਲੀ ਦੇ ਦਲਾਲਾਂ ਤੋਂ ਖਹਿੜਾ ਛੁਡਾ ਕੇ ਆਪਣੇ ਪੰਜਾਬ ਦੇ ਨੌਜਵਾਨ ਨੂੰ ਜਿਤਾਈਏ। ਚੋਣ ਨਿਸ਼ਾਨ ਬਾਲਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਚਾਰ ਸੀਟਾਂ ਉੱਪਰ ਜਿਮਨੀ ਚੋਣ ਹੋ ਰਹੀ ਹੈ। ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਹਲਕਾ ਬਰਨਾਲਾ ਤੋਂ। ਹਲਕਾ ਬਰਨਾਲਾ ਤੋਂ ਗੋਬਿੰਦ ਸਿੰਘ ਸੰਧੂ ਚੋਣ ਲੜ ਰਹੇ ਨੇ, ਨੌਜਵਾਨ ਆਗੂ ਨੇ, ਸਰਦਾਰ ਸਿਮਰਜੀਤ ਸਿੰਘ ਮਾਨ ਸਾਹਿਬ ਜੀ ਦੇ ਦੋਤੇ ਨੇਗੇ। ਨੌਜਵਾਨ ਹੈ, ਕੰਮ ਕਰਨ ਦਾ ਜਜ਼ਬਾ ਹੈ, ਨਵੇਂ ਜੋਸ਼ ਹੈ। ਇਸ ਕਰਕੇ ਮੈਂ ਚਾਹੁੰਦਾ ਕਿ ਸਾਡੇ ਬਰਨਾਲੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਇਕੱਲੇ ਬਰਨਾਲੇ ਬਰਨਾਲੇ ਦੇ ਛੱਡੋ, ਪੂਰੇ ਪੰਜਾਬ ਦੀਆਂ ਸਮੱਸਿਆਵਾਂ ਨੇ। ਪ੍ਰਵਾਸ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਕਿਸਾਨੀ ਅੱਜ ਮੰਡੀਆਂ 'ਚ ਰੁਲੀ ਜਾਂਦੀ ਹੈ, ਨੌਜਵਾਨ ਨਸ਼ੇ ਦੇ ਉੱਪਰ ਲੱਗ ਗਏ, ਮਜ਼ਦੂਰਾਂ ਦੇ ਨੇਕਾਂ ਹੀ ਅੱਜ ਘਰਾਂ ਦੇ ਵਿੱਚ ਸੱਥਰ ਵਿਸ ਗਏ। ਇਹ ਪੰਜਾਬ ਦੀਆਂ ਸਮੱਸਿਆਵਾਂ ਬਹੁਤ ਨੇਗੀਆਂ। ਜਿਹੜੇ ਲੀਡਰ ਨੇਗੇ, ਤੁਹਾਨੂੰ ਪਤਾ ਹੀ ਆ ਕਿ ਸਾਰੇ ਲੀਡਰ ਕਿਸ ਤਰ੍ਹਾਂ ਦੇ ਨੇਗੇ ਬਾਈ। ਸਾਰਿਆਂ ਨੂੰ ਵੋਟਾਂ ਵੋਟਾਂ ਦੀ ਹੋਈ ਪਈ ਹੈ। ਜੇਕਰ ਇਹ ਲੀਡਰ ਅਸਤੀਫੇ ਹੀ ਨਾ ਦਿੰਦੇ ਐਮਐਲਏ ਤੋਂ, ਤਾਂ ਅੱਜ ਇਹ ਐਮਪੀ ਬਣ ਗਏ, ਹੁਣ ਐਮਪੀ ਬਣਨ ਤੋਂ ਬਾਅਦ ਆਪਦਾ ਪਰਿਵਾਰਵਾਦ ਫੇਰ ਪਾਲੀ ਜਾਂਦੇ ਨੇ, ਹੁਣ ਕਹਿੰਦੇ ਫੇਰ ਸਾਨੂੰ ਵੋਟਾਂ ਪਾਓ। ਇਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਕੌਣ ਨੌਜਵਾਨ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦਾ, ਕੌਣ ਪੰਜਾਬ ਦੀ ਗੱਲ ਕਰ ਸਕਦਾ। ਇਹ ਤੁਹਾਨੂੰ ਸਭ ਨੂੰ ਬੇਨਤੀ ਹੈ, ਗੋਬਿੰਦ ਸਿੰਘ ਦਾ ਚੋਣ ਨਿਸ਼ਾਨ ਆ ਬਾਲਟੀ। ਸਾਰੇ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਜਿਹੜੇ ਦਿੱਲੀ ਦੇ ਦਲਾਲਾਂ ਤੋਂ ਖਹਿੜਾ ਛੁਡਾ ਕੇ ਆਪਣੇ ਪੰਜਾਬ ਦੇ ਨੌਜਵਾਨ ਨੂੰ ਜਿਤਾਈਏ, ਨੌਜਵਾਨ ਨੂੰ ਅੱਗੇ ਲੈ ਕੇ ਆਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੋਣ ਨਿਸ਼ਾਨ ਬਾਲਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।